ਸੰਗਤਾਂ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਿਮਿਤ ਪੈਦਲ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ ਤੇ ਸੰਗਤਾਂ ਨਾਲ ਹੈ। ਇਸ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਸ਼ਹੀਦੀ ਦਿਹਾੜੇ ਤੇ ਅਸੀਂ ਉੱਥੇ ਅਖੰਡ ਪਾਠ ਕਰਾਏ ਹੈ ਤੇ ਪੈਦਲ ਚੱਲ ਕੇ ਗਏ ਹੈ। ਸੋ ਜਿਹੜੀ ਇਹ ਕੁਰਬਾਨੀ ਹੈ, ਇਹ ਲਾਸਾਨੀ ਹੈ। ਇਹਨਾਂ ਦਾ ਸਾਨੀ ਕਿਤੇ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਕਿ ਉਸ ਸਮੇਂ ਦੇ ਪ੍ਰਸ਼ਾਸਕ ਸ਼ਾਸਕ ਰਾਜਿਆਂ ਨੇ, ਮੁਗਲਾਂ ਨੇ ਬਹੁਤ ਵੱਡੇ ਭਾਰੀ ਜ਼ੁਲਮ ਕੀਤੇ ਹੈ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸ਼ਹੀਦਾਂ ਦੇ ਨਾਲ। ਉਹਦੇ ਨਿਮਿਤ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਹੋਏ ਹੈ ਤੇ ਉਹਨਾਂ ਦੀਆਂ ਅੱਜ ਅਸੀਂ ਉੱਚਾ ਪਿੰਡ ਸੰਘੋਲ ਪਹੁੰਚੇ ਹੈ ਤੇ ਕੱਲ੍ਹ ਨੂੰ ਅੱਗੇ ਕਾਫਲਾ ਬਸੀ ਤੋਂ ਚੱਲੇਗਾ।
ਸਰ, ਬਾਰਿਸ਼ ਦੇ ਵਿੱਚ ਇੱਦਾਂ ਹੀ ਤੁਰਦੇ ਜਾ ਰਹੇ ਜਦੋਂ?
ਇਹ ਹੈ ਕਿ ਤੁਹਾਨੂੰ ਸ਼ਰਧਾ ਚਾਹੀਦੀ ਹੈ, ਸ਼ੌਕ ਚਾਹੀਦਾ, ਜਨੂੰਨ ਚਾਹੀਦਾ, ਫਿਰ ਬਾਰਿਸ਼ਾਂ ਬੁਰਸ਼ਾਂ ਕੁਛ ਨਹੀਂ ਕਹਿੰਦੀਆਂ।
ਠੀਕ ਹੈ ਸਰ।
ਸੰਗਤਾਂ ਸਮੇਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਿਮਿਤ ਪੈਦਲ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ ਤੇ ਸੰਗਤਾਂ ਨਾਲ ਹੈ। ਇਸ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਸ਼ਹੀਦੀ ਦਿਹਾੜੇ ਤੇ ਅਸੀਂ ਉੱਥੇ ਅਖੰਡ ਪਾਠ ਕਰਾਏ ਹੈ ਤੇ ਪੈਦਲ ਚੱਲ ਕੇ ਗਏ ਹੈ। ਸੋ ਜਿਹੜੀ ਇਹ ਕੁਰਬਾਨੀ ਹੈ, ਇਹ ਲਾਸਾਨੀ ਹੈ। ਇਹਨਾਂ ਦਾ ਸਾਨੀ ਕਿਤੇ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਕਿ ਉਸ ਸਮੇਂ ਦੇ ਪ੍ਰਸ਼ਾਸਕ ਸ਼ਾਸਕ ਰਾਜਿਆਂ ਨੇ, ਮੁਗਲਾਂ ਨੇ ਬਹੁਤ ਵੱਡੇ ਭਾਰੀ ਜ਼ੁਲਮ ਕੀਤੇ ਹੈ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸ਼ਹੀਦਾਂ ਦੇ ਨਾਲ। ਉਹਦੇ ਨਿਮਿਤ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਹੋਏ ਹੈ ਤੇ ਉਹਨਾਂ ਦੀਆਂ ਅੱਜ ਅਸੀਂ ਉੱਚਾ ਪਿੰਡ ਸੰਘੋਲ ਪਹੁੰਚੇ ਹੈ ਤੇ ਕੱਲ੍ਹ ਨੂੰ ਅੱਗੇ ਕਾਫਲਾ ਬਸੀ ਤੋਂ ਚੱਲੇਗਾ।
ਸਰ, ਬਾਰਿਸ਼ ਦੇ ਵਿੱਚ ਇੱਦਾਂ ਹੀ ਤੁਰਦੇ ਜਾ ਰਹੇ ਜਦੋਂ?
ਇਹ ਹੈ ਕਿ ਤੁਹਾਨੂੰ ਸ਼ਰਧਾ ਚਾਹੀਦੀ ਹੈ, ਸ਼ੌਕ ਚਾਹੀਦਾ, ਜਨੂੰਨ ਚਾਹੀਦਾ, ਫਿਰ ਬਾਰਿਸ਼ਾਂ ਬੁਰਸ਼ਾਂ ਕੁਛ ਨਹੀਂ ਕਹਿੰਦੀਆਂ।
ਠੀਕ ਹੈ ਸਰ।